ਬਾਰੇ ਬੱਲੇ ਬੱਲੇ ਬੱਲੇ। ਤੇ ਮੈਨੂੰ ਲੱਗਦਾ ਪੰਡਤ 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 ਫਸ ਗਿਆ, ਚਾਉ ਵਾਲਾ ਪੰਡਤ, ਮੈਨੂੰ ਲੱਗਦਾ ਚਾਉ ਵਾਲੇ ਪੰਡਤ ਤੇ ਗੰਡ ਮੂਲ ਭਾਰੀ ਪੈ ਗਿਆ। ਏ ਹੋ ਗਿਆ ਕੰਮ, ਆਉ ਲੱਗਦਾ ਕਰਤਾ ਟੇਢਾ ਚਾਉ ਵਾਲਾ। ਤੇ ਨੰਬਰ ਕਹਿੰਦੇ ਵੀ ਪਟਿਆਲੇ ਵਾਲੇ ਨੇ ਲਾਤਾ ਵੀ ਸਾਡਾ ਰੇਡਰ ਫੜਿਆ ਸੀ। ਸਾਰੀ ਸੰਗਤ ਦਾ ਬਹੁਤ ਧੰਨਵਾਦ। ਅਗਲੇ ਮੈਚ ਲਈ ਕੋਟ ਦੋਨਾਂ ਵੀਹ ਤੇ ਸ਼ੇਰੋਂ ਵਾਲੇ ਮੁੰਡੇ ਤਿਆਰ ਹੋ। ਲਓ ਕਬੱਡੀ ਪਾਉਣ ਲਈ ਫੇਰ ਪਟਿਆਲੇ ਵਾਲਾ ਗੱਭਰੂ ਵਾਧਾ ਹੋਇਆ। ਫੌਜੀ ਵਰਗੇ, ਖਰਾਂਜੀ ਵਰਗੇ, ਬੱਜੀ ਵਰਗੇ ਆ। ਚੋਟੀ ਦੇ ਗੱਲ ਮੈਂ ਦੇਖਦਾ ਜਿਹੜੇ ਮੈਦਾਨ ਦੇ ਵਿੱਚ ਪਲੇਅਰ ਆਇਆ, ਗੋਲ ਜਾਂ ਦਾਇਰਾ ਵਿੱਚ ਫੰਦੇ ਤੋਂ ਦੱਸਦੇ, ਚੜ ਜਾਂਦਾ ਚਾਹ ਜਦ ਖਿਡਾਰੀ ਵਿੱਚ ਦੱਸਦੇ। ਜਾਮਾ ਬਲਹਾਰੇ ਜੀ ਨੇ ਕਾਂਡ ਇਹ ਕੱਢੀ ਖੇਡਣੀ ਕਬੱਡੀ ਯਾਰੋ, ਖੇਡਣੀ ਕਬੱਡੀ। ਆਹ ਰੇਡਰ ਦਾ ਨਾਮ ਹੈ ਪੀਟਰ ਆ। ਇਹਦਾ ਕਹਿੰਦੇ ਵੀ ਤਲਵੰਡੀ ਦੇ ਕੋਲੇ ਪਿੰਡ ਆ ਜਾਂਦਾ ਚੱਠਿਆ। ਦੇਖੋ ਬਾਹਲੀ ਸੱਟ ਤਾਂ ਨਹੀਂ ਵੱਜੀ, ਧਿਆਨ ਨਾਲ ਥੋੜਾ ਜਿਹਾ ਮੂੰਹ ਵਗੈਰਾ ਲਾ ਦਿਓ ਕੋਈ। ਹਾਂ, ਸ਼ੇਰੋਂ ਆ ਗਈ ਹੈ ਜੀ, ਠੀਕ ਹੈ ਜੀ। ਇਹਨਾਂ ਦਾ ਮੈਚ ਕੋਟ ਦੋਨਾਂ ਵੀਹ ਦੇ ਨਾਲ ਤਿਆਰ ਹੋਵੇ, ਕੋਈ ਮੂੰਹ ਵਗੈਰਾ ਲਾ ਦਿਓ। ਪਹਿਲੇ ਪਾਸੇ ਬਾਈ ਯਾਰ ਕੇ ਬਾਰ ਬਾਰ ਰਹਿਣਾ ਸਾਰਿਆਂ ਨੇ ਜਗ੍ਹਾ। ਸਾਡੇ ਵਧੀਆ ਪਲਾਂਗਰੇ ਬਹੁਤ ਸਿਆਣੇ ਵੀਰ ਹੈ, ਉਧਰ ਸੰਗਤ ਆ ਜਿਨ੍ਹਾਂ ਨੇ ਬਹੁਤ ਕਬੱਡੀ ਦਾ ਆਨੰਦ ਮਾਣਿਆ, ਬਹੁਤ ਧੰਨਵਾਦ ਆਪਾਂ ਕਰਦੇ ਹਾਂ। ਕਬੱਡੀ ਇੱਕ ਐਸੀ ਚੀਜ਼ ਹੈ, ਬਾਹਰਲੇ ਦਾ ਵੀ ਜ਼ੋਰ ਉਨਾ ਹੀ ਲੱਗ ਜਾਂਦਾ ਜਿੰਨਾ ਅੰਦਰਲੇ ਦਾ ਲੱਗਦਾਗਾ। ਚੌ ਵਾਲੇ ਕਹਿੰਦੇ ਚਾਰ ਤੋਂ ਤਿੰਨ ਹੋ ਗਏ, ਇੱਕ ਤੇ ਥੋੜੀ ਜਿਹੀ ਸੱਟ ਲੱਗ ਗਈ, ਫੌਜੀ ਕੰਨੀ ਤੇ ਆ ਗਏ। ਪਰ ਮੈਨੂੰ ਲੱਗਦਾ ਚੌ ਵਾਲਾ ਫੌਜੀ ਦਾ ਪੜਾਕੇ ਪਾਈ ਜਾਂਦਾ, ਚੌ ਵਾਲਾ ਫੌਜੀ ਦਾ ਕਮਾਲ ਹੀ ਕਰੀ ਜਾਂਦਾ, ਭੱਜਣ ਹੀ ਨਹੀਂ ਦਿੰਦਾ ਪਟਿਆਲੇ ਵਾਲਿਆਂ ਨੂੰ ਤੇ ਭੱਜਣ ਹੀ ਨਹੀਂ ਦਿੰਦਾ। ਇੱਕ ਵਾਰੀ ਸੰਗ ਤੋਂ ਤਾੜੀ ਜ਼ੋਰਦਾਰ ਆ। ਆਓ ਚੱਕ ਫੌਜੀ ਇਕੱਠੇ ਹੀ ਕਰੀ ਬੈਠਾ। ਇਹ ਫੌਜੀ ਆ ਭਰਾਵਾ, ਜੇ ਇਹ ਰਾਤ ਨੂੰ ਜਾਗਦੇ ਆ ਫੇਰ ਆਪਾਂ ਸੌਖੇ ਸੌਂਦੇ ਆ, ਨਹੀਂ ਰਾਤ ਨੂੰ ਘੁਸਪੈਠੀ ਆਪਣੀਆਂ ਪ੍ਰੋਪਰੀਆਂ ਸੰਗਦੇ ਨਾ। ਇਹ ਫੌਜੀ ਆ ਸਾਡੇ ਵੀਰ, ਜਿਹੜਾ ਨੌਜਵਾਨ ਕਾਲਾ ਬਹੁਤ ਤਕੜਾ ਜੱਫਾ ਲਾ ਕੇ ਬੱਲੇ ਬੱਲੇ ਕਰਾ ਗਿਆ। ਲੈ ਵੀ ਬਾਬਾ ਤੈਨਾਂ ਵੀ ਧੰਨਵਾਦ, ਤੈਨੂੰ ਮੋਟਰਸਾਈਕਲ ਮਿਲਣਾ ਕੱਲ ਨੂੰ, ਮੁਬਾਰਕਾਂ ਹੋਣਾ। ਪਰ ਇਧਰਲੇ ਪਾਸੇ ਕਬੱਡੀ ਫੇਰ ਪੈ ਗਈ ਏ। ਮੁੰਡਾ ਕਹਿੰਦੇ ਪੱਗੀ ਵਰਗੇ ਪਟਿਆਲੇ ਵਾਲਾ ਏ, ਆਓ ਕਰਦਾ ਕਮਾਲ, ਫੜ ਗਿਆ ਗੁੱਟ, ਲੱਗਿਆ ਜ਼ੋਰ, ਬੱਲੇ ਬੱਲੇ ਖਿੱਚ ਲੈ ਜੇ ਜ਼ੋਰ ਹੈ, ਜੇ ਤੇਰੇ 'ਚ ਜਾਨ ਹੈ ਖਿੱਚ ਲੈ, ਮਾੜਾ ਜਿਹਾ ਖਿੱਚ ਲੈ ਕੰਮ। ਨੰਬਰ ਰੇਡਰ ਦਾ, ਨੰਬਰ ਪਟਿਆਲੇ ਵਾਲੇ ਰੇਡਰ ਕਹਿੰਦੇ ਜਾਫੀ ਤੋਂ ਲੈ ਗਿਆ। ਅਗਲੇ ਮੈਚ ਲਈ ਕੋਟ ਦੋਨਾ ਵੀ ਆ ਗਈ ਹੈ ਜੀ, ਕੋਟ ਦੋਨਾ ਵੀ ਉਹਨਾਂ ਦਾ ਮੈਚ ਆ, ਤਿਆਰ ਰਹਿਣਾ। ਧੰਨਵਾਦ ਆ ਸਾਰੀ ਸੰਗਤ ਦਾ, ਬਹੁਤ ਵੱਡਾ ਪਿਆਰ ਜਿਹਨੇ ਮੇਰੇ ਵੀਰ ਹੈ ਕਬੱਡੀ ਦੇ ਨਾਲ ਜੁੜੇ ਹੈ।
ਜਦੋਂ ਕੇਰਾ ਹੱਲ ਗਿਆ ਫੇਰ ਨਹੀਂ ਲਾ
ਹਾਂਜੀ, ਸਾਡੇ ਕੋਲੇ ਪਹਿਲੇ ਰਾਉਂਡ ਦੇ ਚਾਰ ਕੁ ਮੈਚ ਰਹਿੰਦੇ ਆ।
ਪੈਰ ਨਿਕਲ ਜਾਂਦੇ ਫੇਰ ਤਾਂ ਬੰਦੇ ਦੇ, ਭੱਜਿਆ ਜਾਂਦਾ ਰੋਕਣਾ ਬਹੁਤ।
ਇਹ ਨੋਟ ਰੱਖਣਾ ਵੀ ਉਸ ਤੋਂ ਬਾਅਦ ਨਾ ਅਸੀਂ ਜਿਹੜਾ ਪੈਂਤੀ ਦੇ ਸੈਮੀਫਾਈਨਲ ਮੈਚ ਕਰਾਵਾਂਗੇ, ਪੈਂਤੀ ਦੇ ਸੈਮੀਫਾਈਨਲ ਮੈਚ ਕਰਾਵਾਂਗੇ, ਟੀਮ ਵਾਲੇ ਨੋਟ ਰੱਖਣਾ। ਜਿਹੜਾ ਸਾਥ ਹੋਊਗਾ ਕਾਲਾ ਰੋੜੇ ਕੇ, ਬਹੁਤ ਧੰਨਵਾਦ ਸਾਡਾ ਵੀਰ ਵਧੀਆ ਕਮੈਂਟੇਟਰ, ਵੱਡਾ ਸਤਿਕਾਰ, ਵੱਡੇ ਐਲਾਨ ਵੀ ਹੋਇਆ ਸਾਡੇ ਬਾਈ ਵਾਸਤੇ। ਇੱਥੇ ਨੰਬਰ ਪੀਟਰ ਦਾ ਚੱਠੇ ਵਾਲੀਏ ਦਾ ਚੌਕਿਆਂ ਦੀ ਟੀਮ ਦੇ ਲਈ ਹੈ। ਬਦਰਾ ਤੇ ਢੈਬੀ ਕੋਟ ਦੋਨਾ ਬੀ ਤੇ ਗਾਜੀਪੁਰ ਸ਼ੇਰੋਂ, ਇਹ ਵੀ ਟੀਮਾਂ ਕਿਰਪਾ ਕਰਕੇ ਤਿਆਰ ਰਹਿਣਾ। ਪੈਂਤੀ ਦੇ ਸੈਮੀ ਵਾਲੇ ਵੀ ਤਿਆਰ ਰਹਿਣਾ। ਜਿਹਦੇ ਪਲੇਅਰ ਆਇਆ ਸਾਰਿਆਂ ਦਾ ਬਹੁਤ ਧੰਨਵਾਦ ਹੈ। ਲੈ ਵੀ ਰੂੜੇ ਵਾਲਾ ਮੁੰਡਾ ਪਟਿਆਲੇ ਵਾਲਾ ਕਬੱਡੀ ਪਾ ਰਿਹਾ, ਜਾ ਫਿਰ।
ਲਓ ਸਾਹਮਣੇ ਪਟਿਆਲੇ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਫੌਜੀ ਵਰਗੇ ਮੁੰਡੇ ਹੈ, ਬੂਟਾ ਭੀਖੀ ਫੈਸਲਾ ਕਰ ਗਿਆ ਵੀ ਨੰਬਰ ਜਾਫੀ ਦੇ ਲਈ ਜੁੜਦਾ ਆਇਆ। ਥੋੜਾ ਮੌਸਮ ਵੀ ਖਰਾਬ ਚੱਲ ਰਿਹਾ ਹੈ, ਲੈ ਵੀ ਕਰਦੀ ਪ੍ਰਮਾਤਮਾ ਮਿਹਰ ਰੱਖੇ, ਕਿਉਂਕਿ ਕਣਕਾਂ ਜਿਹੜੀਆਂ ਪੱਕੀਆਂ ਖੜੀਆਂ, ਪ੍ਰਮਾਤਮਾ ਮਿਹਰ ਰੱਖੇ ਸਾਰੇ ਕਿਸਾਨਾਂ ਦੇ ਉੱਪਰ। ਚੋਟੀ ਦਾ ਮੁਕਾਬਲਾ ਹੈ। ਅਗਲੇ ਮੈਚ ਦੀਆਂ ਟੀਮਾਂ ਨੂੰ ਕੰਪੀ ਦੇ ਸੱਦੇ, ਕਿਹੜੀਆਂ ਕਿਹੜੀਆਂ ਟੀਮਾਂ ਦਾ ਮੈਚ ਹੋਣਾ?
ਹਾਂਜੀ, ਅਗਲਾ ਮੈਚ ਜਿਹੜਾ ਲੱਗਣਾਗਾ ਉਹ ਕਿਰਪਾ ਕਰਕੇ ਕੋਟ ਦੋਨਾ ਬੀ ਦੀ ਟੀਮ ਦੇ ਗਾਜੀਪੁਰ ਸ਼ੇਰ ਵਾਲੇ ਤਿਆਰ ਰਹਿਣਾ। ਉਧਰਲੇ ਪਾਸੇ ਚੌ ਵਾਲਾ, ਚੌ ਵਾਲਾ ਰੇਡਰ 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 ਆਹ ਕਰਦਾ ਕਮਾਲ ਏ। ਮੈਨੂੰ ਲੱਗਦਾ ਮੈਨੂੰ ਲੱਗਦਾ ਮੈਨੂੰ ਲੱਗਦਾ ਇਹ ਤੋਂ ਰੇਡਰ ਭੱਜੂ, ਇਹ ਤੋਂ ਰੇਡਰ ਭੱਜੂ। ਛੱਡੀ ਨਾ, ਛੱਡੀ ਨਾ, ਛੱਡੀ ਨਾ, ਬੰਦਾ ਸੜਾਊ ਤੈਨੂੰ ਲੱਗਦਾ, ਇਹ ਲੈ ਕੇ ਜਾਊ ਤੈਨੂੰ। ਇਹ ਇੱਥੇ ਰੱਖ, ਲੈ ਗਿਆ ਖਿੱਚ ਕੇ, ਇੱਥੇ ਰੱਖ। ਵਧੀਆ ਰਿਹਾ ਭਰਾਵਾ, ਤੂੰ ਇਹਨੂੰ ਫੜ ਲਿਆ। ਉਹ ਇੱਕ ਤੋਂ ਦਸ ਰੁਪਏ ਦਾ ਗਵਾਰਾ ਉੱਡ ਗਿਆ ਤਾਂ ਉੱਡਿਆ ਜਾਂਦਾ। ਆਓ ਨਿਗਾਹ ਮਾਰ ਲੋ, ਉਹ ਵਿਚਾਰੇ ਕਿਸੇ ਤਮਾਸ਼ ਦਾ ਖੜੇ ਹੋਣ ਉੱਡ ਗਿਆ, ਕੈਂਸੀ ਗਵਾਰਾ ਉੱਡ ਗਿਆ। ਇਹ ਕੈਂਸੀ ਹੁੰਦਾ ਇੱਕ ਮੂੰਹ ਨਾਲ ਭਰ ਕੇ ਬਣਾਉਣਾ ਹੁੰਦਾ, ਉਹ ਵੱਖਰੀ ਚੀਜ਼ ਹੈ। ਪਰ ਉਧਰਲੇ ਪਾਸੇ ਚੌ ਵਾਲੇ ਨੂੰ ਚੜ ਗਿਆ ਗੁੱਸਾ, ਕਰ ਗਿਆ ਕਮਾਲ ਇੱਕ
ਚੌਕੇ ਪਿੰਡ ਕਹਿੰਦੇ ਵੱਡੇ ਕਬੱਡੀ ਖਿਡਾਰੀਆਂ ਦਾ ਪਿੰਡ ਹੈ।
ਏ। ਪਰ ਇਸ ਟਾਈਮ ਦੇਖਾਂ ਉਹ ਚੱਕੋ ਮੁੰਡੇ ਨੇ, ਉਹ ਛੱਡ ਦੇ, ਉਹ ਛੱਡ ਦੇ। ਉਹਦਾ ਧੌਣ ਵੀ ਮੋੜਤੀ ਸੀ, ਉਹਦੀ ਲੱਤ ਵੀ ਮੋੜਤੀ ਸੀ, ਢੂਹੀ ਵੀ ਮੋੜਤੀ ਸੀ, ਉਹਦਾ ਜਬਾੜਾ ਵੀ ਮੋੜਤਾ ਸੀ। ਧਿਆਨ ਰੱਖੀ ਮਾੜਾ ਜਿਹਾ। ਪੀਟਰ ਆ ਗਿਆ ਕਾਲੇ ਪੀਟਰ।
ਪੀਟਰ ਕਬੱਡੀ ਪਾ ਰਿਹਾ। ਚੌਕੇ ਪਿੰਡ ਬਾਬੇ ਦੁੰਨੇ ਦੀ ਧਰਤੀ ਹੈ। ਆਹ ਇਲਾਕੇ ਦੀ ਖੇਡ ਕਬੱਡੀ ਦਾ ਵੱਡਾ ਖਿਡਾਰੀ ਬਦਲੇ ਵਾਲਾ ਸੀਪਾ ਵੀ ਅੱਜ ਦੇ ਮੇਲੇ ਤੇ ਪੁੱਜਾ ਹੋਇਆ ਹੈ। ਮਾਣ ਹੈ ਇਲਾਕੇ ਦੀ ਖੇਡ ਕਬੱਡੀ ਦਾ ਵੱਡਾ ਨਾਮ ਹੈ। ਸਤਿਗੁਰ ਦੀਆਂ ਕਹਿੰਦੇ ਯਾਦਾਂ ਨੇ ਮੇਰੇ ਵੀਰੇ ਇਹਨਾਂ ਮੈਦਾਨਾਂ ਵਿੱਚ ਕਿ ਮਾਪੇ ਤੈਨੂੰ ਘੱਟ ਰੋਣਗੇ, ਬਹੁਤਾ ਰੋਣਗੇ ਦਿਲਾਂ ਦੇ ਜਾਨੀ। ਨਿੱਕੇ ਬਦਲੇ ਵਰਗਿਆਂ ਦਾ ਕਹਿੰਦੇ ਵੱਡਾ ਨਾਮ ਹੈ ਇਸ ਇਲਾਕੇ ਦੇ ਵਿੱਚ। ਅੱਜ ਸੀਪਾ ਵੀਰ ਸਾਡਾ ਵਿਸ਼ੇਸ਼ ਤੌਰ ਤੇ ਪੁੱਜਾ ਹੈ। ਧੰਨਵਾਦ ਹੈ ਭਰਾ ਸਾਡੇ ਦਾ। ਲਓ ਸਾਹਮਣੇ ਰੇਡ ਪੈਂਦੀ, ਕੰਦੀ ਕਰ ਦੇ ਗੱਲ ਮੁੰਡੇ ਦੀ।
ਲਓ ਪਟਿਆਲੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ, ਬਹੁਤ ਧੰਨਵਾਦ ਹੈ। ਜਿਵੇਂ ਕਹਿੰਦੇ ਹੁੰਦੇ ਆ ਬੱਦਲਬਾਈ ਜੀ ਥੋੜੀ ਜਿਹੀ ਬਣੀ ਹੈ। ਵਾਹਿਗੁਰੂ ਬਸ ਮਿਹਰ ਭਰਾ ਹੱਥ ਰੱਖੇ, ਜਿਹੜਾ ਕੁਦਰਤ ਨੇ ਕਰਨ ਵਾਲਾ ਉਹ ਕਰਕੇ ਰਹਿਣਾ, ਕਿਉਂਕਿ ਸਾਰਾ ਕੁਝ ਉਹਦੇ ਹੱਥ ਦੇ ਵਿੱਚ ਹੈ। ਮੈਂ ਇੱਕੋ ਗੱਲ ਕਹਿਣਾ, ਜੇ ਬੰਦੇ ਕੋਲੇ ਇੱਕ ਚੀਜ਼ ਨਹੀਂ ਹੈ, ਇੱਕ ਤਾਂ ਮੌਤ ਨਹੀਂ ਵੱਸ ਜਾਏਗੀ, ਇੱਕੋ ਆਪਦੀ ਜ਼ਿੰਦਗੀ ਨਹੀਂ ਗਾਹਾਂ ਦੇਖ ਸਕਦਾ ਵੀ ਕੱਲ ਨੂੰ ਫਾਰਵਰਡ ਕਿੱਦਾਂ ਦੀ ਜ਼ਿੰਦਗੀ ਹੈ। ਕਈ ਯਾਰ ਜੇ ਇਦਾਂ ਦੀ ਚੀਜ਼ ਪਤਾ ਲੱਗ ਜਾਏ ਨਾ, ਫਿਰ ਬੰਦੇ ਨੂੰ ਪਤਾ ਲੱਗਦਾ ਰਹਿੰਦਾ ਵੀ ਕੀ ਮਾਹੌਲ ਹੈ। ਆਓ ਆ ਗਿਆ ਚੌ ਵਾਲਾ ਪੰਡਤ ਵੀਰੇ ਦੇ ਪਿੰਡ ਦਾ ਮੇਰੇ ਮਿੱਤੋ, ਇਹ ਇਹਨੂੰ ਖੋਜੀ।
ਖਰਾਜੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਬਾਬੇ ਬੁੱਲਾ ਦਾ ਪਿੰਡ ਹੈ, ਬਾਬੇ ਦੁੰਨੇ ਦੀ ਧਰਤੀ, ਵੱਡਾ ਮੇਲਾ ਲੱਗਦਾ ਹੈ ਮਾਘੀ ਦਾ ਮੇਰੇ ਵੀਰੇ। ਉੱਪਰ ਖਰਾਜੀ ਬੜਾ ਤਜਰਬੇਕਾਰ ਹੈ। ਲੈ ਵੀ ਖਰਾਜੀ ਮਾਰ ਪੰਪ ਨੌਜਵਾਨ ਹੈ। ਇੱਕ ਪਾਸੇ ਚੌਕੇ ਵਾਲਾ ਖਰਾਜੀ ਹੈ, ਜਿਹੜੇ ਪਿੰਡ ਦਾ ਸੇਵਕ ਕਹਿੰਦੇ ਸੱਤਰ ਕਿਲੋ ਭਾਰ ਦੇ ਵਿੱਚ ਰਿਚਮੈਂਟ ਦੀ ਖੇਡ ਕਲੱਬ ਦੇ ਵਾਸਤੇ ਕੈਨੇਡਾ ਖੇਡਿਆ। ਜ਼ਿਲ੍ਹਾ ਬਠਿੰਡੇ ਨੂੰ ਮਾਣ ਇਹ ਖਿਡਾਰੀ ਕਹਿੰਦੇ ਉਹਨਾਂ ਪਿੰਡਾਂ ਦੇ ਹੈ। ਆਹ ਪਿੰਡ ਜੋਗਾ, ਪਿੰਡ ਪੱਖੋ, ਪਿੰਡ ਅਕਲੀਆ, ਪਿੰਡ ਭੈਣੀ ਫੱਤਾ ਪਿੰਡ, ਇਹ ਬਾਬਾ ਪੁਲਾਣਾ ਸਾਹਿਬ ਦੇ ਸਾਰੇ ਗਵਾਂਢੀ ਪਿੰਡ ਨੇ। ਅੱਜ ਸਾਂਝੀ ਜਗ੍ਹਾ ਦੇ ਉੱਪਰ ਵੱਡਾ ਮੇਲਾ ਹਰ ਸਾਲ ਦੀ ਤਰ੍ਹਾਂ ਲੱਗਿਆ ਹੋਇਆ ਹੈ ਕਿ ਝੋਲੀ ਭਰ ਦੂੰ ਮੁਰਾਦਾਂ ਨਾਲ ਤੇਰੀ, ਸੱਚੇ ਦਿਲੋਂ ਵੇਖ ਮੰਗ ਕੇ। ਸਾਰੇ ਪ੍ਰਬੰਧਕ ਭਰਾਵਾਂ ਦਾ ਧੰਨਵਾਦ ਹੈ। ਲੈ ਵੀ ਕੰਦੀ ਰੇਡ ਪੈਂਦੀ ਕਰਦੇ ਗੱਲ ਮੁੰਡੇ ਦੀ।
ਆਓ ਬਦਿਆਲੇ ਵਾਲੇ ਦੀ ਪੈ ਗਈ, ਪਰ ਫੌਜੀ ਗੁੱਸੇ 'ਚ ਆ ਗਿਆ, ਗੁੱਸੇ 'ਚ। ਇੱਥੇ ਰੱਖਾ ਫੌਜੀ, ਥੋੜਾ ਜਿਹਾ ਪਿਆਰ ਨਾਲ, ਥੋੜਾ ਜਿਹਾ ਪਿਆਰ ਨਾਲ, ਬਾਹਲਾ ਗੁੱਸਾ ਨਾ ਕਰਿਆ ਕਰ। ਮੈਨੂੰ ਪਤਾ ਫੌਜੀ ਦਾ ਗੁੱਸਾ ਬਾਹਲਾ ਭੈੜਾ ਹੁੰਦਾ। ਥੋੜਾ ਜਿਹਾ ਪਿਆਰ ਨਾਲ ਇਵੇਂ ਕਹਿਣਾ, ਕਿਉਂਕਿ ਹਰ ਇੱਕ ਬੰਦਾ ਕਬੱਡੀ ਦੇ ਨਾਲ ਖੇਡਣ ਲਈ ਕਬੱਡੀ ਖੇਡੀ ਜੋਸ਼ ਦੇ ਨਾਲ ਜਾਂਦੀ ਹੈ, ਪਰ ਠੰਡਾ ਨਾਲ ਦੀ ਨਾਲ ਹੋਣਾ ਪੈਂਦਾ ਹੈ। ਲੋਕ ਤਾਂ ਪਤਾ ਨਹੀਂ ਕਿਹੜੀ ਚੀਜ਼ ਨੂੰ ਚੱਕ ਲੈਣਾ, ਜਿੱਧਰ ਕਿਹੜਾ ਬੰਦੇ ਦੀ ਮਸ਼ਹੂਰੀ ਹੋਏ ਥੱਲੇ ਨਹੀਂ ਆਉਂਦਾ ਫਿਰ। ਆਹ ਪੀਟਰ ਚੱਠੇ ਵਾਲੀ ਕਬੱਡੀ ਪਾ ਰਿਹਾ ਉਧਰ ਬਦਿਆਲੇ ਵਾਲਾ। ਆ ਕਈ ਦਿਨਾਂ ਦੀ ਗੱਲ ਹੈ ਨਾ, ਹੁਣ ਫੇਸਬੁੱਕ ਤੇ ਆ ਢੋਲ ਜੀ ਵਾਲੀ ਚੱਲੀ ਜਾਂਦੀ ਹੈ ਕਾਲਿਆ, ਪਤਾ ਨਾ ਤੈਨੂੰ, ਲੋਕ ਏਦਾਂ ਦੇ ਲੋਕ ਐ ਯਾਰ। ਇੱਕ ਪਰਸੋਂ ਚੌਥੇ ਮੇਰਾ ਮਿੱਤਰ ਮੇਰੇ ਹੇਅਰ ਕਟਿੰਗ ਵਾਲਾ ਕਹਿੰਦਾ ਮੈਂ ਘਰੇ ਢੋਲ ਲਿਆਂਦਾ, ਕਹਿੰਦਾ ਮੇਰੇ ਘਰ ਵਾਲੀ ਕਹਿੰਦੀ ਕਾਹਦੇ ਵਾਸਤੇ ਲਿਆਂਦਾ। ਉਹ ਆਏ ਜਿਹੀਆਂ ਗੱਲਾਂ ਨਾ ਬਾਹਲਾ ਫਾਰਵਰਡ ਕਰਿਆ ਕਰੋ, ਇਹ ਚੀਜ਼ਾਂ ਬੜਾ ਨੁਕਸਾਨ ਕਰਦੀਆਂ। ਮੈਂ ਸਮਾਪਤ।
ਚੌਕਿਆਂ ਦੀ ਟੀਮ ਜੇਤੂ ਰਹੀ ਹੈ, ਅੱਧੇ ਨੰਬਰ ਤੇ ਜਿੱਤ ਹਾਰ ਹੋਈ ਹੈ।
ਨੰਬਰ ਬੋਲੋ ਜੀ, ਕਿੰਨੇ ਕਿੰਨੇ ਆ ਨੰਬਰ ਬੋਲ ਦੋ, ਨੰਬਰ ਕਿੰਨੇ ਕਿੰਨੇ ਆ?
ਬੋਲਦੇ ਜੀ ਬੋਲਦੇ।
ਬਹੁਤ ਧੰਨਵਾਦ ਕਾਲਾ ਬਾਈ ਸਾਡਾ ਵੀਰ,
ਸਾਢੇ ਅੱਠ ਨੰਬਰ ਰਹੇ ਨੇ ਬਦਿਆਲੇ ਦੇ ਤੇ ਚੌਕਿਆਂ ਦੇ ਨੰਬਰ ਰਹੇ ਨੇ ਦਸ।
ਵਾਹ ਜੀ ਵਾਹ।
ਅੱਧੇ ਤੇ ਜਿੱਤ ਹਾਰ ਨਹੀਂ ਹੋਈ ਖੜਾ ਜੀ, ਲਾਸਟ ਰੇਡ ਤੇ ਜਿੱਤ ਹਾਰ ਹੋਈ ਹੈ।
ਡਾਕਟਰ ਗੁਰਦੀਪ ਸਿੰਘ ਜੀ ਅਕਲੀਆ ਸਮਾਜ ਸੇਵੀ ਪਹੁੰਚਿਆ, ਬਹੁਤ ਧੰਨਵਾਦ ਆਪਾਂ ਕਰਦੇ ਆ। ਸ਼ੇਰੋਂ ਵਾਲੇ ਆ ਗਏ ਆ ਭਾਈ ਲਾਭਾ ਕਬੱਡੀ ਪਲੇਅਰ ਕਾਲੇ ਵੀਰਾਂ ਨਾਲ ਸੰਪਰਕ ਕਰੇ, ਆਸਟ੍ਰੇਲੀਆ ਵਾਲੇ ਵੀਰ ਨਾਲ। ਲਾਭਾ ਵੀ ਜਿੱਥੇ ਵੀ ਹੈ।
ਚੋਟੀ ਦਾ ਮੈਚ ਸ਼ੁਰੂ ਹੋਣ ਲੱਗਾ, ਇੱਕ ਪਾਸੇ ਸ਼ੇਰੋ ਪਿੰਡ ਹੈ,
ਇੱਕ ਪਾਸੇ ਸ਼ੇਰੋਂ ਪਿੰਡ ਹੈ ਤੇ ਦੂਜੇ ਪਾਸੇ ਮੁੰਡੇ ਕੋਟ ਦੋਨੇ ਵਾਲਿਆ।
ਇੱਕ ਪਿੰਡ ਕਹਿੰਦੇ ਗੀਤਕਾਰੀ ਦੀ ਦੁਨੀਆ ਦੇ ਵਿੱਚ।